ਪਿਆਰੇ ਪਿਆਰੇ ਬੱਚਿਆਂ ਸਣੇ ਪੂਰਾ ਪਰਿਵਾਰ ਖਤਮ ਕਰ ਦਿੱਤਾ ਏ। ਤਾਂ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ, ਜਿਸ ਨੂੰ ਦੇਖ ਕੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਾਂ ਦੋ ਬੱਚੀਆਂ ਸਣੇ ਪਤੀ ਅਤੇ ਪਤਨੀ ਦੀ ਮੌਤ ਹੋਈ ਹੈ। ਗੋਲੀ ਲੱਗਣ ਕਰਕੇ ਪੂਰਾ ਪਰਿਵਾਰ ਖਤਮ ਹੋ ਗਿਆ ਹੈ। ਤਾਂ ਦਿਲ ਨੂੰ ਦਹਿਲਾਉਣ ਵਾਲੀ ਵਾਰਦਾਤ ਫਿਰੋਜ਼ਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਹੀ ਪਰਿਵਾਰ ਦੇ ਚਾਰ ਜੀਆਂ ਦੀ ਗੋਲੀ ਲੱਗਣ ਕਰਕੇ ਮੌਤ ਹੋਈ ਹੈ। ਦੱਸਿਆ ਜਾ ਰਿਹਾ ਕਿ ਪਿਤਾ ਨੇ ਪਹਿਲਾਂ ਆਪਣੇ ਬੱਚਿਆਂ ਅਤੇ ਪਤਨੀ ਦਾ ਕਤਲ ਕੀਤਾ, ਉਹਨਾਂ ਨੂੰ ਗੋਲੀ ਮਾਰੀ ਅਤੇ ਫਿਰ ਖੁਦ ਨੂੰ ਵੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਕਿਉਂਕਿ ਘਰ ਆ ਜਿਹੜਾ ਉਹ ਅੰਦਰੋਂ ਲੌਕ ਸੀਗਾ। ਤਾਂ ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ ਨੇ। ਤਾਂ ਅਮਨਦੀਪ ਸਿੰਘ ਇਸ ਘਰ ਦੇ ਮਾਲਕ ਦਾ ਨਾਮ ਦੱਸਿਆ ਜਾ ਰਿਹਾ ਹੈ। ਤਾਂ ਜਦੋਂ ਉਹਨਾਂ ਦੇ ਘਰ ਦਾ ਕੋਈ ਵੀ ਮੈਂਬਰ ਬਾਹਰ ਨਹੀਂ ਨਿਕਲਦਾ ਕਿ ਤਾਂ ਗੁਆਂਢੀਆਂ ਨੂੰ ਸ਼ੱਕ ਹੁੰਦਾ ਹੈ ਕਿ ਕੋਈ ਗੈਸ ਵਗੈਰਾ ਨਾ ਲੀਕ ਹੋ ਗਈ ਹੋਵੇ। ਤਾਂ ਜਦੋਂ ਪਰਿਵਾਰ ਪਰਿਵਾਰ ਦਾ ਹਾਲ ਜਾਣਨ ਵਾਸਤੇ ਲੋਕ ਜਾਂਦੇ ਨੇ, ਦਰਵਾਜ਼ੇ ਨੂੰ ਧੱਕ ਕੇ ਖੋਲ੍ਹਿਆ ਜਾਂਦਾ ਹੈ ਤਾਂ ਅੰਦਰ ਜੋ ਮੰਜ਼ਰ ਹੁੰਦਾ ਹੈ ਉਹ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਦੋ ਬੱਚੀਆਂ ਸਣੇ ਪੂਰਾ ਪਰਿਵਾਰ ਖਤਮ ਹੋਇਆ ਪਿਆ ਸੀ। ਅੰਦਰ ਚਾਰ ਦੇਹਾਂ ਨੇ ਜਿਹੜੀਆਂ ਉਹ ਬਰਾਮਦ ਹੋਈਆਂ। ਛੇ ਅਤੇ ਦਸ ਸਾਲ ਦੀਆਂ ਬੇਟੀਆਂ ਸਨ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ। ਮੌਕੇ ਤੇ ਫਿਰੋਜ਼ਪੁਰ ਦੇ ਐਸਐਸਪੀ ਵੀ ਪਹੁੰਚੇ ਨੇ, ਜਿਨ੍ਹਾਂ ਨੇ ਦੱਸਿਆ ਕਿ ਅੰਦਰੋਂ ਕੁੰਡੀ ਲੱਗੀ ਹੋਈ ਸੀ। ਮੁੱਢਲੀ ਜਾਂਚ ਦੇ ਵਿੱਚ ਲੱਗ ਰਿਹਾ ਹੈ ਕਿ ਪਰਿਵਾਰ ਵੱਲੋਂ ਖੁਦ ਨੂੰ ਗੋਲੀ ਮਾਰੀ ਗਈ ਹੈ। ਲਾਇਸੈਂਸੀ ਹਥਿਆਰ ਆ ਜਿਹੜਾ ਉਹ ਵੀ ਅੰਦਰੋਂ ਬਰਾਮਦ ਹੋਇਆ ਹੈ। ਤਾਂ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਕਿਹੜੇ ਕਾਰਨਾਂ ਕਰਕੇ ਅਜਿਹੀ ਘਟਨਾ ਘਟੀ ਹੈ, ਕਿ ਕੋਈ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਦਬਾਅ ਸੀ, ਕਿਸੇ ਤਰ੍ਹਾਂ ਦਾ ਕਰਜ਼ਾ ਸੀ, ਜਾਂ ਫਿਰ ਇਸ ਵਾਰਦਾਤ ਪਿੱਛੇ ਕੋਈ ਹੋਰ ਗੱਲ ਹੈ। ਇਹ ਸਾਰਾ ਮਾਮਲਾ ਹੁਣ ਜਾਂਚ ਦਾ ਵਿਸ਼ਾ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪੂਰੀ ਗੱਲ ਆ ਜਿਹੜੀ ਉਹ ਕਲੀਅਰ ਹੋ ਸਕੇਗੀ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਫਿਰੋਜ਼ਪੁਰ ਦੇ ਐਸਐਸਪੀ ਦਾ, ਆਓ ਦੇਖਦੇ ਹਾਂ।
ਇਨਫੋਰਮੇਸ਼ਨ ਜਿਹੜੀ ਸਾਨੂੰ ਮਿਲੀ ਸੀਗੀ ਵੀ ਜਿਹੜੇ ਇੱਥੇ ਗੁਆਂਢ, ਇਹਨਾਂ ਦਾ ਨਾਂ ਕੀ ਸੀ ਸਰਦਾਰ ਸਾਹਿਬ ਦਾ? ਇਹਨਾਂ ਨੇ ਅ, ਅਮਨਦੀਪ ਸਿੰਘ ਦੇ ਗੁਆਂਢੀ ਸੀਗੇ, ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਉਹ ਬਾਹਰ ਨਹੀਂ ਨਿਕਲੇ ਸੁਬਾਹ ਤੱਕ, ਤੇ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਬੰਦ ਸੀ। ਇਹਨਾਂ ਨੂੰ ਸ਼ੱਕ ਹੋਇਆ ਵੀ ਕਿਤੇ ਕੋਈ ਗੈਸ ਵਗੈਰਾ ਲੀਕ ਨਾ ਹੋ ਗਈ ਹੋਵੇ ਤੇ ਉਹਦੇ ਕਰਕੇ ਕੋਈ ਪ੍ਰੋਬਲਮ ਨਾ ਆਈ ਹੋਵੇ। ਇਹਨਾਂ ਨੇ ਪੁਸ਼ ਕੀਤਾ, ਕੁੰਡੀ ਲੱਗੀ ਸੀ, ਕੁੰਡੀ ਉਹ ਉਹਦੀ ਪੁਸ਼ ਕੀਤੇ ਤੋਂ ਖੁੱਲ੍ਹ ਗਈ ਤੇ ਖੁੱਲ੍ਹਣ ਤੋਂ ਬਾਅਦ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਅ, ਪੰਜ ਜਣਿਆਂ ਦੀਆਂ ਜਿਹੜੇ ਚਾਰ ਜਣੇ ਜਿਹੜੇ ਫੈਮਿਲੀ ਮੈਂਬਰਸ, ਦੋ ਬੱਚੀਆਂ, ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ ਤੇ ਇੱਕ ਉਹਨਾਂ ਦੀ ਵਾਈਫ ਤੇ ਇੱਕ ਉਹ ਆਪ ਆਪ ਅਮਨਦੀਪ, ਉਹਨਾਂ ਦੀ ਉੱਥੇ ਡੈਥ ਹੋਈ ਵੀ ਸੀ, ਉੱਥੇ ਬੈੱਡ ਤੇ ਪਏ।
ਸਰ, ਪਤਾ ਲੱਗਿਆ ਕਿ ਇਹਦੇ ਵੱਲੋਂ ਗੋਲੀ ਮਾਰੀ ਗਈ, ਪਿਓ ਵੱਲੋਂ ਹੀ ਗੋਲੀ ਮਾਰ ਦਿੱਤੀ ਗਈ?
ਦੇਖੋ ਜੀ, ਵੈਰੀਫਾਈ ਕਰ ਰਹੇ ਹਾਂ ਹੁਣ ਤੇ, ਪਰ ਉਹ ਲੌਕ ਲੱਗਿਆ ਸੀ, ਅੰਦਰ ਕੋਈ ਨਹੀਂ ਗਿਆ ਹੋਰ, ਤੇ ਅੰਦਰੋਂ ਕੁੰਡਾ ਲੱਗਿਆ ਸੀ। ਜਦੋਂ ਇਹ ਇਹਨਾਂ ਦੇ ਗੁਆਂਢੀ ਇਹ ਅੰਦਰ ਗਏ ਆ ਤੇ ਇਹਨਾਂ ਦੇ ਜਿਹੜੇ ਕਿਰਾਏਦਾਰ ਉਹ ਅੰਦਰ ਗਏ ਆ ਤੇ ਉਸ ਨੂੰ ਪੁਸ਼ ਕਰਕੇ ਕੁੰਡੀ ਖੁੱਲ੍ਹ ਗਈ ਤੇ ਅੰਦਰ ਜਾ ਕੇ ਇਹਨਾਂ ਨੇ ਚੈੱਕ ਕੀਤਾ ਤਾਂ ਪਏ ਸੀ। ਤੇ ਬਾਹਰਲਾ ਤਾਂ ਫਿਲਹਾਲ ਨਹੀਂ ਲੱਗਦਾ, ਪਰ ਅਸੀਂ ਸਾਰੇ ਤਰ੍ਹਾਂ ਸਾਰੇ ਐਂਗਲਸ ਤੋਂ ਉਸ ਨੂੰ ਵੈਰੀਫਾਈ ਕਰ ਰਹੇ ਹਾਂ। ਉਹ ਪਿਸਟਲ ਵੀ ਉਹਨਾਂ ਦੇ ਕੋਲ ਹੀ ਪਿਆ ਜਿਹੜੇ ਅਮਨਦੀਪ ਜਿਨ੍ਹਾਂ ਦੀ ਡੈਥ ਹੋਈ ਹੈ, ਨਾਲ ਉਹਨਾਂ ਦੀ ਵਾਈਫ ਤੇ ਬੱਚਿਆਂ ਦੀ ਹੈ।
ਤਾਂ ਸਰ, ਇਹ ਉਮਰ ਕਿੰਨੀ ਕੁ ਬੱਚਿਆਂ ਦੀ? ਸਰ, ਉਮਰ ਕਿੰਨੀ ਕੁ ਹੈ?
ਬੱਚੇ, ਇੱਕ ਬੱਚੀ ਦਸ ਸਾਲ ਦੀ ਹੈ ਜੀ, ਇੱਕ ਛੇ ਸਾਲ ਦੀ ਬੱਚੀ ਹੈ। ਵੈਰੀ ਅਨਫੋਰਚੂਨੇਟ, ਬਹੁਤ ਹੀ ਮਾੜਾ ਹੋਇਆ। ਕਿਸ ਕਾਰਨ ਹੋਇਆ, ਉਹ ਸਾਰੀਆਂ ਚੀਜ਼ਾਂ ਸਾਡੀਆਂ ਪੜਤਾਲ ਕਰਾਂਗੇ।
ਇਹ ਲਾਇਸੈਂਸੀ ਹਥਿਆਰ ਹੈ ਸਰ? ਲਾਇਸੈਂਸੀ ਹਥਿਆਰ ਸਰ?
ਵੈਪਨ ਅੰਦਰ ਉਹਨਾਂ ਦੇ ਕੋਲ ਹੀ ਹੈ ਜੀ। ਹਜੇ ਅਸੀਂ ਫੋਰੈਂਸਿਕ ਸਾਰਾ ਜਾਂਚ ਹੋਊਗੀ, ਚੈੱਕ ਕਰ ਰਹੇ ਹਾਂ ਤੇ ਲਾਇਸੈਂਸ ਵੈਪਨ ਹੀ ਹੈਗਾ ਜਿਹੜਾ ਉਹਨਾਂ ਦੇ ਕੋਲ ਪਿਆ।
ਸਰ, ਗੋਲੀਆਂ ਸਿਰ ਤੇ ਵੱਜੀਆਂ, ਕਿੱਥੇ, ਕੋਈ ਪਤਾ ਲੱਗਿਆ ਸਰ?
ਮਤਲਬ ਗੋਲੀਆਂ ਲੱਗੀਆਂ ਹੋਈਆਂ ਜੀ ਹੁਣ, ਮਤਲਬ this is.
ਰਾਈਟ, ਸ਼ੁਕਰੀਆ, ਰਾਈਟ।